ਇਹ ਇੱਕ ਮਸ਼ੀਨ ਆ, ਵਾਸ਼ਿੰਗ ਪਲਾਂਟ ਆ, ਜਿਹਦੇ ਵਿੱਚ ਉੱਥੋਂ ਪਿੱਛੋਂ ਆਲੂ ਆਉਂਦੇ ਨੇ। ਇੱਧਰ ਇੱਕ ਇਹਨਾਂ ਦਾ ਵੱਖਰਾ ਸਟੋਰ ਬਣਿਆ ਹੋਇਆ, ਵੱਖਰਾ ਗੋਦਾਮ ਆ। ਇਹ ਟਰਾਲਾ ਲੱਗਿਆ ਹੋਇਆ ਹੈ ਬੈਕ ਕਰਕੇ ਡੋਰ ਖੋਲ ਕੇ। ਅੱਡ ਅੱਡ ਤਰ੍ਹਾਂ ਦੇ ਆਲੂ ਨੇ, ਮਤਲਬ ਕਿ ਇਹ ਥੋੜੇ ਜਿਹੇ ਟੇਬਲ ਜਿਹਨੂੰ ਆਪਾਂ ਕਹਿ ਦਈਏ ਵੀ ਇਹਨਾਂ ਨੇ ਨਾ ਮਿੱਟੀ ਨੂੰ ਅੱਡ ਅੱਡ ਕਿਸਮ ਦਾ, ਜਿਵੇਂ ਆਹ ਰਿਵਰ ਵੈਸਟ ਦੀ ਆ, ਆਹ ਜਿਵੇਂ ਰਿਵਰ ਈਸਟ ਦੀ ਆ, ਵਿੱਚ ਪਾਣੀ ਵੀ ਪਾਇਆ ਹੋਇਆ। ਵੈਸੇ ਤਾਂ ਚਲੋ ਨੈੱਟ ਤੇ ਵੀ ਬਹੁਤ ਵੀਡੀਓਜ਼ ਪਈਆਂ ਹੋਈਆਂ ਨੇ। ਇਹ ਇੱਕ ਇਹਨਾਂ ਦਾ ਕੁੱਤਾ ਆ। ਵੱਡੀਆਂ ਵੱਡੀਆਂ ਟੈਂਕੀਆਂ ਨੇ ਜਿਹਦੇ ਵਿੱਚ ਕੈਲਸ਼ੀਅਮ ਆ, ਹੋਰ ਪਤਾ ਨਹੀਂ ਕੀ ਕੁਛ ਆ ਜਿਹੜਾ ਆਪਣਾ ਖੇਤਾਂ ਦੇ ਵਿੱਚ ਪੈਂਦਾ ਆ। ਮੈਨੂੰ ਤਾਂ ਘੈਂਟ ਚੀਜ਼ ਲੱਗੀ, ਜੌਨ ਡੀਅਰ ਵਾਲਿਆਂ ਦੀ ਆ ਭਾਈ, ਜੌਨ ਡੀਅਰ ਵਾਲਿਆਂ ਨੇ ਬਣਾਈ ਹੋਈ ਆ। ਟੈਕਨੀਕ ਬਹੁਤ ਗੁੱਡ ਆ। ਟਰੈਕਟਰ ਆ ਗਿਆ ਭਾਈ, ਐਡੇ ਐਡੇ ਹਲਾਂ ਨੂੰ ਖਿੱਚਣ ਵਾਲੇ ਟਰੈਕਟਰ ਵੀ ਫਿਰ ਐਡੇ ਹੀ ਚਾਹੀਦੇ ਨੇ।
Audio Jungle.
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ GS Talks. ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਕੈਨੇਡਾ ਦਾ ਆਲੂਆਂ ਦਾ ਫਾਰਮ। ਮੈਂ ਆਇਆ ਹਾਂ ਸਸਕੈਚੁਅਨ ਪ੍ਰੋਵਿੰਸ ਦੇ ਵਿੱਚ, ਸਸਕਾਟੂਨ ਤੇ ਰਜਾਈਨਾ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਪੈਂਦਾ ਆ ਜਿਹਦਾ ਨਾਂ ਆ ਆਊਟਲੁੱਕ। ਉੱਥੇ ਇੱਕ ਫਾਰਮਾਂ ਦੇ ਵਿੱਚ ਅੱਜ ਆਉਣ ਦਾ ਮੌਕਾ ਮਿਲਿਆ ਤੇ ਉੱਥੇ ਇੱਕ ਫਾਰਮ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਇਹ ਸਾਰਾ ਪ੍ਰੋਸੈਸ ਕਰਦੇ ਆ ਆਲੂਆਂ ਦਾ, ਕਿਵੇਂ ਆਲੂ ਖੇਤਾਂ ਦੇ ਵਿੱਚੋਂ ਆਉਂਦੇ ਨੇ, ਕਿਵੇਂ ਉਹ ਮਸ਼ੀਨਾਂ ਦੇ ਵਿੱਚ ਅੱਗੇ ਪ੍ਰੋਸੈਸ ਹੋ ਕੇ ਫਾਈਨਲ ਟੇਬਲ ਤੱਕ ਪਹੁੰਚਦੇ ਨੇ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਅੱਜ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਕਿੱਦਾਂ ਕਿੱਦਾਂ ਇਹ ਸਾਰਾ ਕੰਮ ਕਰਦੇ ਆ। ਚਲੋ ਚੱਲੀਏ। ਸਭ ਤੋਂ ਪਹਿਲਾਂ ਆ ਇਹਨਾਂ ਦਾ ਜਿਹੜਾ ਆ ਉਹ ਆਫਿਸ ਆ, ਉਸ ਤੋਂ ਬਾਅਦ ਇਹ ਇਹਨਾਂ ਦਾ ਜਿਹੜਾ ਵੇਅਰ ਹਾਊਸ ਆ ਉਹਦੀ ਐਂਟਰੀ ਆ। ਸੋ ਆਪਾਂ ਦੇਖ ਸਕਦੇ ਹਾਂ ਇੱਧਰ ਪੋਲੀ ਹਾਊਸ ਲੱਗਿਆ ਹੋਇਆ ਥੋੜਾ ਬਹੁਤਾ, ਤੇ ਇਹਨਾਂ ਨੇ ਸਾਨੂੰ ਪਰਮਿਸ਼ਨ ਦੇ ਦਿੱਤੀ ਅੰਦਰ। ਵੈਸੇ ਤਾਂ ਪ੍ਰਾਈਵੇਟ ਪ੍ਰਾਪਰਟੀ ਆ ਜਾਣ ਦੀ, ਪਰ ਇਹ ਕਹਿੰਦੇ ਤੁਸੀਂ ਆ ਸਕਦੇ ਹੋ। ਚਲੋ ਜੀ ਆ ਜਾਓ। ਇਹ ਉੱਦਾਂ ਬੋਰੇ ਤਿਆਰ ਹੋ ਕੇ ਆਏ ਆ ਤੇ ਇੱਥੇ ਤੁਹਾਨੂੰ ਬਾਅਦ ਚ ਦਿਖਾਵਾਂਗੇ। ਸੋ ਪਹਿਲਾਂ ਇੱਧਰ ਚੱਲਦੇ ਆ। ਇਹ ਇਹਨਾਂ ਦੇ ਵਰਕਰ ਆ ਜਿਹੜੇ ਕੰਮ ਕਰ ਰਹੇ ਨੇ। ਇਹ ਸਾਰਾ ਪ੍ਰੋਸੈਸ ਆ ਅੰਦਰ ਕਿਵੇਂ ਦੇਖੋ ਗੋਦਾਮ ਦੇ ਵਿੱਚ ਕੋਲਡ ਸਟੋਰ ਆਪਾਂ ਇਹਨੂੰ ਕਹਿ ਸਕਦੇ ਹਾਂ ਜਾਂ ਇੱਕ ਫਾਰਮ ਹਾਊਸ ਵੀ ਕਹਿ ਸਕਦੇ ਹਾਂ। ਸੋ ਇਦਾਂ ਇੱਥੇ ਪ੍ਰੋਸੈਸ ਹੁੰਦਾ ਆ। ਸਭ ਤੋਂ ਪਹਿਲਾਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਆ ਜਿੱਥੇ ਇਹ ਸਾਰਾ ਪ੍ਰੋਸੈਸ ਸ਼ੁਰੂ ਕਰਦੇ ਆ। ਸੋ ਸਾਰੇ ਬੰਦੇ ਇੱਥੇ ਦੇ ਦੇਖੋ ਕੰਮ ਕਰਨ ਲੱਗੇ ਹੋਏ ਆ, ਕਿਵੇਂ ਸਾਫ਼ ਸਫਾਈ ਤਰੀਕੇ ਨਾਲ ਕੀਤਾ ਜਾਂਦਾ ਸਾਰਾ ਕੁਝ, ਕੋਈ ਵੇਸਟੇਜ ਨਹੀਂ ਹੈ ਥੱਲੇ, ਸਾਰਾ ਪ੍ਰੋਪਰ ਤਰੀਕੇ ਨਾਲ ਕੀਤਾ ਜਾਂਦਾ। ਇਹ ਇੱਕ ਮਸ਼ੀਨ ਆ, ਵਾਸ਼ਿੰਗ ਪਲਾਂਟ ਆ, ਜਿਹਦੇ ਵਿੱਚ ਉੱਥੋਂ ਪਿੱਛੋਂ ਆਲੂ ਆਉਂਦੇ ਨੇ ਤੇ ਉਹ ਵਾਸ਼ ਹੋ ਕੇ ਇੱਧਰਲੇ ਪਾਸੇ ਵੀ ਜਾਂਦੇ ਨੇ। ਅੱਡ ਅੱਡ ਗ੍ਰੇਡਸ ਦੇ ਹੁੰਦੇ ਨੇ, ਕੁਛ ਆਲੂ ਇੱਧਰਲੇ ਪਾਸੇ ਆ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਸਾਈਜ਼ ਆਲੂਆਂ ਦਾ ਕਿ ਕਿੱਦਾਂ ਦਾ, ਜ਼ਿਆਦਾ ਵੱਡੇ ਨਹੀਂ ਹੈਗੇ। ਤੇ ਮੈਨੂੰ ਪਤਾ ਨਹੀਂ ਵੀ ਆਰਗੈਨਿਕ ਆ ਕਿ ਨਹੀਂ, ਇਹ ਇਸ ਚੀਜ਼ ਦਾ ਮੈਨੂੰ ਹਾਲੇ ਕਨਫਰਮੇਸ਼ਨ ਨਹੀਂ ਹੈਗੀ, ਪਰ ਇਹ ਇੱਦਾਂ ਹੁੰਦੇ ਆ। ਜਿਵੇਂ ਆਹ ਦੇਖੋ ਡਿਫਰੈਂਟ ਸਾਈਜ਼ ਦੇ ਆਲੂ ਇਹਨਾਂ ਨੇ ਇੱਦਾਂ ਕੱਢਤੇ, ਜਿਵੇਂ ਅਰਬੀਆਂ ਹੁੰਦੀਆਂ ਨੇ ਆਪਣੇ ਪੰਜਾਬ ਦੇ ਵਿੱਚ। ਸੋ ਇੱਧਰ ਫਿਰ ਵਾਸ਼ਿੰਗ ਪਲਾਂਟ ਸਾਰਾ ਲੱਗਿਆ ਹੋਇਆ, ਇਹਦੇ ਵਿੱਚ ਵਾਸ਼ਿੰਗ ਪਲਾਂਟ ਦੇ ਵਿੱਚ ਪ੍ਰੋਸੈਸ ਹੁੰਦਾ ਆ, ਸਾਰੇ ਨਿਕਲਦੇ ਨੇ। ਮੈਨੂੰ ਲੱਗਦਾ ਮੈਂ ਪੂਰੇ ਪੂਰੇ ਟਾਈਮ ਤੇ ਆਇਆ, ਇਹਨਾਂ ਦੀ ਛੁੱਟੀ ਦਾ ਟਾਈਮ ਵੈਸੇ ਹੋ ਗਿਆ। ਵਾਸ਼ਿੰਗ ਪਲਾਂਟ ਪਹਿਲਾਂ ਚੱਲਦਾ ਸੀ। ਇੱਥੇ ਇਹ ਗੰਦਗੀ ਜਿਹੜੀ ਆ ਵਾਸ਼ ਹੋ ਕੇ ਸਾਰੀ ਆ ਜਾਂਦੀ ਆ ਵਿੱਚ। ਫਿਰ ਇਹ ਜਿਹੜੇ ਆ ਗ੍ਰੇਡ ਹੁੰਦੇ ਆ ਵੱਖਰੇ ਵੱਖਰੇ ਤਰ੍ਹਾਂ ਦੇ ਅੱਡ ਅੱਡ ਜਗ੍ਹਾ ਦੇ ਵਿੱਚ।
ਆਹ ਇੱਕ ਮਸ਼ੀਨ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ, ਇੱਕ ਇਹ ਵੱਖਰੇ ਤਰ੍ਹਾਂ ਦੀ ਮਸ਼ੀਨ ਆ ਜਿਹੜੀ ਇਹ ਗ੍ਰੇਡ ਕਰਦੀ ਆ ਆਲੂਆਂ ਨੂੰ ਵੱਖਰੇ ਵੱਖਰੇ ਸਾਈਜ਼ਾਂ ਦੇ ਵਿੱਚ। ਤੇ ਇਹਨਾਂ ਬਾਕਸਿਸ ਦੇ ਵਿੱਚ, ਜਿਹੜੇ ਇਹ ਬਾਕਸ ਨੇ ਲੱਕੜ ਦੇ ਬਣੇ ਹੋਏ, ਇਹਨਾਂ ਦੇ ਵਿੱਚ ਵੱਖਰੇ ਵੱਖਰੇ ਸਾਈਜ਼ ਦੇ ਗ੍ਰੇਡ ਹੁੰਦੇ। ਜਿਵੇਂ ਕਿ ਤੁਸੀਂ ਦੇਖਦੇ ਹੋ, ਇੱਥੇ ਥੋੜ੍ਹਾ ਜਿਹਾ ਵੱਡਾ ਸਾਈਜ਼ ਆ, ਇਹ ਉਸ ਤੋਂ ਥੋੜ੍ਹਾ ਜਿਹਾ ਵੱਡਾ ਆ, ਉਹ ਆਇਆ ਇੱਥੇ। ਫਿਰ ਇਹ ਛੋਟਾ ਸਾਈਜ਼ ਦੇਖੋ, ਬਿਲਕੁਲ ਕੁਝ ਖਰਾਬ ਤੇ ਮਿੱਟੀ ਵੀ ਵਿੱਚ ਨਾਲ ਇਹਨਾਂ ਦੇ ਆ ਰਹੀ ਹੈ। ਤੇ ਇੱਦਾਂ ਇੱਥੇ ਗ੍ਰੇਡਿੰਗ ਕਰਦੀ ਆ ਸਾਰੀ ਮਸ਼ੀਨ। ਇਹ ਇੱਥੇ ਬੰਦੇ ਪ੍ਰੋਸੈਸ ਲੱਗੇ ਹੋਏ ਨੇ ਕੰਮ ਕਰਨ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖਦੇ ਹੋ, ਇੱਥੇ ਲਿਆ ਕੇ ਪੂਰੇ ਖੇਤ ਦੇ ਵਿੱਚੋਂ ਸਿੱਧੇ ਇੱਥੇ ਆਉਂਦੇ ਆ। ਇੱਥੇ ਆ ਕੇ ਜਿਹੜੇ ਆ ਉਹ ਆਲੂ ਇਹ ਢੇਰੀ ਕਰ ਦਿੰਦੇ ਆ। ਇਹਦੇ ਵਿੱਚ ਬੈਲਟ ਲੱਗੀ ਹੋਈ ਆ, ਜਿਹੜੀ ਉਹ ਬੈਲਟ ਪ੍ਰੋਸੈਸ ਕਰਦੀ ਆ ਆਲੂਆਂ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਪ੍ਰੋਪਰ ਤਰੀਕੇ ਦੇ ਨਾਲ ਬੈਲਟ ਦੇ ਰਾਹੀਂ ਉੱਤੇ ਜਾ ਰਹੇ ਨੇ ਤੇ ਉੱਤੇ ਜਾ ਕੇ ਇਹ ਏਦਾਂ ਪ੍ਰੋਸੈਸ ਹੁੰਦੇ ਨੇ। ਪ੍ਰੋਸੈਸ ਹੋ ਕੇ ਇਹ ਆਪਣੇ ਆਪ ਹੀ ਮਸ਼ੀਨ, ਉੱਤੇ ਕੋਈ ਬੰਦਾ ਨਹੀਂ ਲੱਗਿਆ ਹੋਇਆ, ਕੋਈ ਐਕਸਟਰਾ ਲੇਬਰ ਨਹੀਂ ਹੈਗੀ, ਸਿਰਫ ਉੱਤੇ ਆਪਣੇ ਆਪ ਹੀ ਇਹ ਮਸ਼ੀਨ ਜਿਹੜੀ ਆਲੂਆਂ ਨੂੰ ਗ੍ਰੇਡ ਕਰ ਰਹੀ ਹੈ। ਉਸ ਤੋਂ ਬਾਅਦ ਇੱਧਰ ਆਉਂਦੇ ਆ, ਇੱਥੇ ਵੀ ਸਾਰੇ ਇਹ ਗੋਦਾਮ ਦੇ ਵਿੱਚ ਇਹਨਾਂ ਨੇ ਸਟੋਰ ਕੀਤੇ ਹੋਏ ਆ, ਆਲੂ ਆਪਣੇ ਰੱਖੇ ਹੋਏ ਆ। ਜਿਹੜਾ ਆਹ ਪ੍ਰੋਸੈਸ ਆ, ਆਹ ਮਸ਼ੀਨ ਜਿੱਥੋਂ ਸਟਾਰਟਿੰਗ ਹੁੰਦੀ ਆ, ਇੱਥੋਂ ਦੇਖ ਸਕਦੇ ਹੋ ਤੁਸੀਂ, ਛਾਂਟ ਕੇ ਪਹਿਲਾਂ ਹੀ ਮਿੱਟੀ ਜਿਹੜੀ ਆ ਉਹ ਵੱਖਰੀ ਇਸ ਕੰਟੇਨਰ ਦੇ ਵਿੱਚ ਪਾ ਰਹੀ ਹੈ। ਇਹ ਦੇਖੋ, ਇੱਥੋਂ ਤੁਹਾਨੂੰ ਪ੍ਰੋਪਰ ਐਂਗਲ ਮਿਲੂਗਾ। ਇਹ ਦੇਖ ਸਕਦੇ ਹੋ ਤੁਸੀਂ ਮਸ਼ੀਨ ਕਿਵੇਂ ਕੱਲਾ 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 ਉਹ ਬੜੀ ਸਲੋ ਚੱਲ ਰਿਹਾ ਹੈ ਤੇ ਕਿਵੇਂ ਥੋੜ੍ਹੇ ਥੋੜ੍ਹੇ ਆਲੂ ਜਿਹੜੇ ਆ ਉਹਦੇ ਵਿੱਚ ਡਿੱਗ ਰਹੇ ਨੇ, ਉਹ ਹੌਲੇ ਹੌਲੇ ਇੱਧਰ ਜਾ ਰਹੇ ਨੇ। ਇੱਧਰ ਮੋਸਟਲੀ ਜਿਹੜੇ ਆ ਉਹ ਮਿੱਟੀ ਦੇ ਡਲੇ ਜਾਂਦੇ ਨੇ ਜਾਂ ਡਲੀਆਂ ਛੋਟੀਆਂ ਛੋਟੀਆਂ ਜਾਂਦੇ ਨੇ। ਜਿਹੜੇ ਮਿੱਟੀ ਦਾ ਰੇਤੇ ਭੂਰ ਆ ਜਿਹੜੀ, ਉਹ ਭੂਰ ਸਾਰੀ ਇੱਧਰ ਆ ਜਾਂਦੀ ਆ ਆਲਰੇਡੀ। ਇਹ ਬਹੁਤ ਹੀ ਵਧੀਆ ਸਿਸਟਮ ਮੈਨੂੰ ਲੱਗਿਆ। ਉਹ ਇੱਕੋ ਹੀ ਬੰਦਾ ਇਹਨੂੰ ਦੇਖੋ ਆਪਰੇਟ ਕਰ ਰਿਹਾ ਸਾਰੀ ਮਸ਼ੀਨ ਨੂੰ, ਉਹ ਆਪੇ ਹੀ ਅੱਗੇ ਪਿੱਛੇ ਇਹਨੂੰ ਕਰੀ ਜਾਂਦਾ ਆ। ਜਿਵੇਂ ਕਿ ਤੁਹਾਨੂੰ ਮੈਂ ਦਿਖਾਇਆ ਸੀ ਕਿ ਆਲੂ ਕਿਵੇਂ ਪੈਂਦੇ ਨੇ ਇਹਦੇ ਵਿੱਚ, ਆਓ ਤੁਹਾਨੂੰ ਦਿਖਾਈਏ। ਆਹ ਦੇਖੋ, ਆਹ ਮਸ਼ੀਨ ਦੇ ਨਾਲ ਇਹਦੇ ਵਿੱਚ ਇਹਨੇ ਢੇਰੀ ਕਰਤੀ। ਆਹ ਮਸ਼ੀਨ ਦੇ ਨਾਲ ਇਹ ਚੱਕ ਕੇ ਲਿਆਉਂਦਾ। ਇਹ ਜਿਹੜੀ ਆ ਫੋਕ ਲਿਫਟ ਆ, ਇੱਥੇ ਯੂਜ਼ ਕਰਦੇ ਆ ਜਿਹੜੇ ਇਹ ਆਲੂ ਵਿੱਚ ਪਾਉਣ ਦੇ। ਇੱਧਰ ਇੱਕ ਇਹਨਾਂ ਦਾ ਵੱਖਰਾ ਸਟੋਰ ਬਣਿਆ ਹੋਇਆ, ਵੱਖਰਾ ਗੋਦਾਮ ਆ, ਜਿੱਥੇ ਇਹ ਅੱਡ ਤਰ੍ਹਾਂ ਦੇ ਆਲੂ ਜਿਹੜੇ ਆ ਉਹ ਰੱਖਦੇ ਆ ਸਟੋਰ ਕਰਕੇ। ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਇਹਨਾਂ ਨੇ ਜਿਹੜੇ ਲੋਡ ਕਰਨੇ ਹੁੰਦੇ ਆ ਉਹ ਇਦਾਂ ਦੇ ਬੋਰਿਆਂ ਦੇ ਵਿੱਚ ਲੋਡ ਕਰਦੇ ਆ। ਇਹ ਇੱਕ ਵੱਖਰਾ ਆਲੂ ਆ, ਵੱਖਰੀ ਕਿਸਮ ਆ ਆਲੂ ਦੀ ਜਿਹੜੀ ਲੰਬੀ ਦਿਖਦੀ ਆ ਆਪਾਂ ਨੂੰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਆ। ਇਹ ਵੱਖਰੀ ਸਟੋਰ ਕੀਤੀ ਹੋਈ ਆ ਇਹਨਾਂ ਨੇ, ਇੱਦਾਂ ਸਟੋਰ ਕੀਤੇ ਆ। ਤੇ ਇੱਥੋਂ ਇਹ ਕੀ ਕਰਦੇ ਆ, ਇਹ ਫੋਕ ਲਿਫਟ ਵਾਲਾ ਇੱਕ ਬੰਦਾ ਆਉਂਦਾ, ਇਹ ਆਪਦਾ ਚੱਕਦਾ ਇੱਕ ਇੱਕ ਬੋਰੇ ਨੂੰ, ਤੇ ਉਧਰ ਸਿੱਧਾ ਸਾਹਮਣੇ ਟ੍ਰੇਲਰ ਲੱਗਿਆ ਹੋਇਆ ਉਧਰਲੇ ਪਾਸੇ, ਤੇ ਤੁਹਾਨੂੰ ਉੱਥੇ ਦਿਖਾਊਂਗਾ, ਉਹਦੇ ਵਿੱਚ ਇਹ ਲੋਡ ਕਰਦਾ।
ਇਦਾਂ ਦਾ ਪ੍ਰੋਸੈਸ ਆ ਜਿਹੜਾ ਇੱਥੇ ਸਿਸਟਮੈਟਿਕ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਇਹ ਜਿਹੜਾ ਬੰਦਾ ਆ ਰਿਹਾ ਸਾਹਮਣੇ, ਇਹ ਮੈਨੇਜਰ ਹੈ ਇੱਥੇ ਦਾ। ਇਹਨੇ ਸਾਨੂੰ ਪਰਮਿਸ਼ਨ ਦਿੱਤੀ ਆ ਅੰਦਰ ਵੀਡੀਓ ਬਣਾਉਣ ਦੀ। ਅਦਰਵਾਈਜ਼ ਪਹਿਲਾਂ ਮੈਂ ਇੱਕ ਦੋ ਵਾਰੀ ਫਾਰਮ ਤੇ ਟਰਾਈ ਕੀਤੀ ਆ, ਉਹ ਕਹਿੰਦੇ ਸਾਨੂੰ ਅਲਾਓ ਨਹੀਂ ਹੈਗਾ ਵੀਡੀਓ ਬਣਾਉਣ ਦਾ। ਪਰ ਇਹ ਬੰਦਾ ਬਹੁਤ ਨਾਈਸ ਸੀਗਾ, ਇਹਨੇ ਵੀਡੀਓ ਬਣਾਉਣ ਤੇ ਸਾਨੂੰ ਇਜਾਜ਼ਤ ਦੇ ਦਿੱਤੀ। ਦੇਖੋ, ਵਰਕ ਤੋਂ ਬਾਅਦ ਇਹ ਪ੍ਰੋਪਰ ਸਫਾਈ ਕਰਕੇ, ਕਲੀਨ ਕਰਕੇ ਜਾਂਦੇ ਨੇ। ਕੋਈ ਗੰਦ ਨਹੀਂ ਹੁੰਦਾ, ਕੋਈ ਇੱਥੇ ਮੁਸ਼ਕ ਨਹੀਂ ਹੈਗੀ, ਕੋਈ ਇਸ ਕਿਸੇ ਵੀ ਤਰ੍ਹਾਂ ਦਾ ਗੰਦ ਨਹੀਂ ਇੱਥੇ ਮਿਲੂਗਾ ਤੁਹਾਨੂੰ। ਇਹ ਟ੍ਰੇਲਰ ਆ ਜਿਹਦੇ ਵਿੱਚ ਉਹ ਲੋਡ ਕਰਦੇ ਆ। ਲੋਡ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ, ਫੋਕਲਿਫਟ ਨਾਲ ਲੈ ਕੇ ਆਇਆ। ਇਹ ਟਰਾਲਾ ਲੱਗਿਆ ਹੋਇਆ ਹੈ, ਬੈਕ ਕਰਕੇ, ਡੋਰ ਬੰਦ ਕਰਕੇ, ਖੋਲ ਕੇ ਪ੍ਰੋਪਰ ਦੇਖ ਲਓ, ਕੋਈ ਇਹਦੇ ਵਿੱਚ ਗੈਪ ਨਹੀਂ ਹੈਗਾ। ਟੈਂਪਰੇਚਰ ਉਹਨਾਂ ਨੇ ਜਿੰਨਾ ਕਿਹਾ ਉਹਨਾਂ ਆਪਾਂ ਸੈੱਟ ਕਰਤਾ। ਆ ਮਸ਼ੀਨ ਇੱਦਾਂ ਜਾਂਦੀ ਆ। ਹੱਥੀਂ ਕੰਮ ਬਹੁਤ ਘੱਟ ਹੁੰਦਾ ਇੱਥੇ, ਮਸ਼ੀਨਾਂ ਨਾਲ ਜ਼ਿਆਦਾ ਕਰਦੇ ਆ। ਇਹ ਦੇਖੋ, ਐਵੇਂ ਵਿੱਚ ਇਹਨਾਂ ਨੇ ਅਪਲੋਡ ਕਰ ਦਿੱਤਾ।
ਜਿਵੇਂ ਕਿ ਤੁਹਾਨੂੰ ਪਤਾ ਆ ਵੀ ਇੱਥੇ ਆਪਾਂ ਲੋਡ ਕਰਤਾ, ਦੇਖ ਲਿਆ ਸਾਰਾ ਕੁਝ। ਉਸ ਤੋਂ ਬਾਅਦ ਇਹ ਜਿਹੜਾ ਪ੍ਰੋਡਕਟ ਆ, ਧੋ ਕੇ ਇੱਕ ਵੱਖਰਾ ਕਿਸਮ ਜਿਹੜਾ ਨਿਕਲਦਾ ਆ। ਆਹ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਵਾਸ਼ ਹੋ ਕੇ ਇਹ ਆਉਂਦੇ ਆ ਮਸ਼ੀਨ ਦੇ ਵਿੱਚੋਂ। ਅੱਡ ਅੱਡ ਤਰ੍ਹਾਂ ਦੇ ਆਲੂ ਨੇ, ਮਤਲਬ ਕਿ ਇਹ ਥੋੜ੍ਹੇ ਜਿਹੇ ਟੇਬਲ ਜਿਹਨੂੰ ਆਪਾਂ ਕਹਿ ਦਈਏ ਵੀ ਆਪਣੇ ਤਾਂ ਬੀਜ ਬੀਜਦੇ ਆ ਇੰਨੇ ਕੁ ਆਲੂਆਂ ਦਾ, ਪਰ ਇਹ ਪੂਰੇ ਵਾਸ਼ ਕੀਤੇ ਹੋਏ ਐਵੇਂ ਦੇ ਬੋਰਿਆਂ ਦੇ ਵਿੱਚ ਪੈਕ ਕਰ ਦਿੰਦੇ ਆ। ਸੋ ਉਮੀਦ ਆ ਤੁਹਾਨੂੰ ਇਹ ਵੀਡੀਓ ਇਨਫੋਰਮੇਸ਼ਨਲ ਹੋਊਗੀ, ਵਧੀਆ ਲੱਗਿਆ ਹੋਊਗਾ ਦੇਖ ਕੇ। ਇੰਡੀਆ ਦੇ ਵਿੱਚ ਜਿਹੜੇ ਭਰਾ ਆਲੂਆਂ ਦਾ ਕੰਮ ਕਰਦੇ ਨੇ, ਉਹ ਕੁਝ ਚੀਜ਼ਾਂ ਇਹਦੇ ਵਿੱਚੋਂ ਦੇਖ ਸਕਦੇ ਨੇ ਵੀ ਉਹ ਇੰਪਲੀਮੈਂਟ ਆਪਣੇ ਸਟੋਰਾਂ 'ਤੇ ਕਰ ਸਕਦੇ ਨੇ, ਕਿਵੇਂ ਕਿਵੇਂ ਅਪਗ੍ਰੇਡ ਕਰ ਸਕਦੇ ਨੇ, ਮਸ਼ੀਨ ਦੇ ਬਾਰੇ ਦੇਖ ਸਕਦੇ ਨੇ, ਜਾਂ ਫਿਰ ਜਿਵੇਂ ਆਹ ਲੱਕੜ ਦੇ ਬਾਕਸਿਸ ਨੇ, ਇਹਨਾਂ ਦੇ ਵਿੱਚ ਦੇਖ ਸਕਦੇ ਆ ਵੀ ਕਿਵੇਂ ਸਟੋਰ ਕਰਦੇ ਆ ਆਲੂ ਇਹ। ਹੋਰ ਵੀ ਕੋਈ ਇਨਫੋਰਮੇਸ਼ਨਲ ਵੀਡੀਓ ਜੇ ਮੈਨੂੰ ਤੁਹਾਡੇ ਲਈ ਮਿਲੀ ਤਾਂ ਜ਼ਰੂਰ ਮੈਂ ਤੁਹਾਨੂੰ ਦੱਸੂੰਗਾ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣੀ ਚਾਹੁੰਦਾ, ਜਾਂਦੇ ਜਾਂਦੇ ਮੇਰੀ ਨਿਗਾਹ ਦੇ ਵਿੱਚ ਪੈ ਗਈ। ਆਹ ਇਹਨਾਂ ਨੇ ਇੱਥੇ ਆਪਦਾ ਜਿਹੜਾ ਮੈਨੂੰ ਲੱਗਦਾ ਡੈਸਕ ਹੈ ਇਹਨਾਂ ਦਾ ਸਮਾਨ ਦਾ ਕੰਮ ਕਰਨ ਦਾ। ਜਿਹੜੀ ਆਹ ਨੇ ਆਹ ਜਿਹੜੇ ਕੰਟੇਨਰ ਜਿਹੇ ਪਏ ਨੇ, ਇਹਨਾਂ ਦੇ ਵਿੱਚ ਮਿੱਟੀ ਹੈ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਨਾ ਮਿੱਟੀ ਨੂੰ ਅੱਡ ਅੱਡ ਕਿਸਮ ਦਾ, ਜਿਵੇਂ ਆਹ ਰਿਵਰ ਵੈਸਟ ਦੀ ਆ, ਆਹ ਜਿਵੇਂ ਰਿਵਰ ਈਸਟ ਦੀ ਆ, ਵਿੱਚ ਪਾਣੀ ਵੀ ਪਾਇਆ ਹੋਇਆ ਇਹਨਾਂ ਨੇ। ਮਤਲਬ ਕਿ ਵੀ ਹੋ ਸਕਦਾ ਕੋਈ ਇਹਨਾਂ ਦਾ ਸੋਧ ਕਰਨ ਦਾ ਤਰੀਕਾ ਹੋਊਗਾ ਬੀਜਣ ਤੋਂ ਪਹਿਲਾਂ, ਜਾਂ ਕੁਛ ਇੱਦਾਂ ਦਾ ਕਰਨਾ ਹੋਊਗਾ। ਜਿਵੇਂ ਆ ਆਹ ਘਰ ਦੀ ਆ, ਹੋਮ ਲਿਖਿਆ ਆ, ਪਾਣੀ ਪਾਇਆ ਉੱਤੇ, ਕੀ ਕੀਤਾ ਪਤਾ ਨਹੀਂ। I think ਇਹਦੇ ਵਿੱਚ ਕੁਛ ਤਾਂ ਹੋਊਗਾ। ਇੱਦਾਂ ਹੀ ਇੱਧਰ ਪਏ ਨੇ, ਲਿਖਿਆ ਹੋਇਆ, ਨੰਬਰਿੰਗ ਲਿਖੀ ਹੋਈ ਆ। ਇਹ ਇਹਨਾਂ ਦਾ ਇੱਕ ਆਪਣਾ ਕੋਈ ਐਕਸਪੈਰੀਮੈਂਟ ਕਰਨ ਦਾ ਤਰੀਕਾ ਹੋਊਗਾ। ਇਹ ਵੀ ਮੈਨੂੰ ਲੱਗਿਆ ਕਿ ਇੱਕ ਵਧੀਆ ਚੀਜ਼ ਆ ਕਿ ਰੱਖਿਆ ਇਹਨਾਂ ਨੇ ਪੈਕ ਕਰਕੇ ਇਹਦੇ ਵਿੱਚ ਕਿ ਕਿਵੇਂ ਇਹ ਮਿੱਟੀ ਦਾ ਟੈਸਟ ਕਰ ਸਕਦੇ ਆ, ਕੋਈ ਪ੍ਰੋਸੈਸ ਹੋਊਗਾ ਇਹਨਾਂ ਦਾ। ਆਓ ਦੋਸਤੋ, ਇਹ ਤੁਹਾਨੂੰ ਬਾਹਰਲੀ ਫਾਰਮ ਦੀ ਬਾਹਰਲੀ ਸਾਈਡ ਦਿਖਾਉਂਦੇ ਆ। ਆਹ ਜਿਹੜਾ ਫਾਰਮ ਆ ਜਿਹਦੇ ਅੰਦਰ ਤੁਹਾਨੂੰ ਜਾ ਕੇ ਦਿਖਾਇਆ ਸਾਰਾ ਵੀ ਕਿਵੇਂ ਅੰਦਰ ਪ੍ਰੋਸੈਸ ਕਰਦੇ ਆ ਇਹ ਸਾਰੇ ਜਿਹੜੇ ਆਲੂ ਨੇ ਉਹਨਾਂ ਨੂੰ ਮਸ਼ੀਨਾਂ ਦੇ ਨਾਲ ਚੰਗੇ ਤਰੀਕੇ ਦੇ ਨਾਲ। ਇਹ ਫਿਰ ਇਹਨਾਂ ਦੇ ਕੁਛ ਸੰਦ ਪਏ ਨੇ, ਮੈਨੂੰ ਉਹਨਾਂ ਨੇ ਅਲਾਓ ਕਰਤਾ ਤੇ ਹੁਣ ਆਪਾਂ ਕੁਛ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਹੋਰ ਚੀਜ਼ਾਂ ਦਿਖਾ ਦਈਏ। ਸਾਡੇ ਹਲ ਕਹਿ ਦਿੰਦੇ ਆ, ਜਿਵੇਂ ਅਸੀਂ ਪੁਆਧ ਤੋਂ ਬਿਲੋਂਗ ਕਰਦੇ ਹਾਂ, ਕਈ ਜਗ੍ਹਾ ਇਹਨਾਂ ਨੂੰ ਪੰਜਾਬ ਦੇ ਵਿੱਚ ਫਾਲੇ ਵੀ ਕਹਿੰਦੇ ਆ। ਸੋ ਆਓ ਇਹਨਾਂ 'ਤੇ ਮਾੜੀ ਜਿਹੀ ਝਾਤੀ ਮਾਰੀਏ ਵੀ ਇਹ ਕਿਵੇਂ ਦੇ ਬਣਾਏ ਨੇ। ਇਹ ਹੈਗੇ ਨੇ ਦੋ ਦੋ ਚਾਰ ਪੰਜ ਮੂਹਰੇ ਨੇ ਤੇ ਤਿੰਨ ਤੇ ਤਿੰਨ ਛੇ ਸੱਤ ਵਿਚਾਲੇ ਨੇ ਤੇ ਤਿੰਨ ਤੇ ਤਿੰਨ ਛੇ ਪਿੱਛੇ ਨੇ। ਇਹ ਟੋਟਲ ਹੈਗੇ ਨੇ ਸੱਤ ਪੰਜ ਬਾਰਾਂ ਤੇ ਛੇ ਅਠਾਰਾਂ ਹਲ ਨੇ। ਇਹ ਅਠਾਰਾਂ ਹਲ ਨੇ। ਇਹ ਅਠਾਰਾਂ ਹਲਾਂ ਦਾ ਦਿਖਾਉਂਦੇ ਆ ਵੀ ਕਿਵੇਂ ਸਿਸਟਮ ਆ। ਦੇਖੋ ਇਹ ਸਪਰਿੰਗ ਇਹਨਾਂ ਨੇ ਕਿਵੇਂ ਲਾਏ ਹੋਏ ਆ, ਕਿਵੇਂ ਸਿਸਟਮ ਵਧੀਆ ਤਰੀਕੇ ਦਾ ਬਣਾਇਆ ਹੋਇਆ ਐਨ ਓਕੇ ਰਿਪੋਰਟ। ਉਧਰ ਦੇਖੋ ਟਰੈਕਟਰ ਆ ਗਿਆ ਭਾਈ, ਐਡੇ ਐਡੇ ਹਲਾਂ ਨੂੰ ਖਿੱਚਣ ਵਾਲੇ ਟਰੈਕਟਰ ਵੀ ਫਿਰ ਐਡੇ ਹੀ ਚਾਹੀਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਪਿੱਛੇ ਟਰਾਲੀ ਪਾਈ ਹੋਈ ਆ। ਮੈਂ ਚਾਹੁੰਦਾ ਕਿ ਤੁਸੀਂ ਆਹ ਟਰਾਲੀ ਵੀ ਦੇਖੋ। ਆਪਾਂ ਨੂੰ ਬਾਏ ਕਰਕੇ ਗੋਰਾ ਵੀਰ ਆ, ਇਹਨਾਂ ਦੀ ਟਰਾਲੀ ਆ ਭਾਈ। ਐਡਾ ਵੱਡਾ ਤਾਮਾ ਜਾਮਾ, ਐਡਾ ਤਕੜਾ ਪ੍ਰੋਜੈਕਟ ਆ, ਇਹਦੇ ਵਿੱਚ ਆਲੂ ਲੱਦ ਕੇ ਲਿਆਉਂਦੇ ਆ ਇਹ ਤੇ ਪਿੱਛੇ ਜਾ ਕੇ ਜਿਵੇਂ ਪਿੱਛੇ ਗੋਦਾਮ ਬਣਿਆ ਹੋਊਗਾ ਉਹਦੇ ਵਿੱਚ ਡੰਪ ਕਰਦੇ ਆ ਤੇ ਅੱਗੋਂ ਬੈਲਟਾਂ ਦੇ ਨਾਲ ਗਾਂਹ ਜਾਂਦੇ ਆ। ਇਹ ਇੱਥੇ ਟਾਇਰ ਲਾਏ ਹੋਣਗੇ ਤੇ ਇਹ ਟਾਇਰ ਇਹਨਾਂ ਨੇ ਦਿੱਤੇ ਖੋਲ, ਹੁਣ ਪਤਾ ਨਹੀਂ ਕਿਹੜੀ ਗੱਲੋਂ, ਪਰ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਾਂ ਚਾਰੇ ਪਾਸਿਓਂ। ਇੱਕ ਪੱਤੀ ਹੋਈ ਲਾਈ ਹੋਈ ਆ, ਸਿੱਧੀ ਸਿੱਧੀ ਪੱਤੀ ਲਾਈ ਹੋਈ ਆ ਤੇ ਪੱਤੀ ਨੂੰ ਥੱਲੇ ਜਾ ਕੇ ਫਾਲੇ ਲੱਗੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਚੀਜ਼ ਹੈ ਜਿਹੜੀ ਆਹ ਐਡ ਕੀਤੀ ਹੋਈ ਆ, ਇਹ ਪੱਤੀ ਹੋਈ ਮੋਟੀ ਲਾਈ ਹੋਈ ਹੈ। ਇਹਦੇ ਵਿੱਚ ਵੀ ਇੱਥੇ ਆਹ ਤੁਸੀਂ ਦੇਖ ਸਕਦੇ ਹੋ ਗਰੀਸ ਸਿਸਟਮ ਦਿੱਤਾ ਹੋਇਆ ਆ ਵੀ ਗਰੀਸ ਕਰਨਾ ਆ। ਇਹਦੇ ਨਾਲ ਇਹ ਸਪਰਿੰਗ ਅੱਗਿਓਂ ਕੰਮ ਕਰਦੇ ਆ, ਅੱਗਿਓਂ ਇਹਨਾਂ ਦਾ ਸਪਰਿੰਗਾਂ ਦਾ ਸਿਸਟਮ ਬਣਿਆ ਹੋਇਆ। ਮੈਂ ਤੁਹਾਨੂੰ ਇੱਥੇ ਦਿਖਾਉਣਾ ਥੱਲੇ ਬੈਠ ਕੇ ਵੀ ਐਵੇਂ ਇਹ ਟਿਲਟ ਕਰਦੇ ਹੋਣਗੇ ਜਦੋਂ ਪਿੱਛੋਂ ਪ੍ਰੈਸ਼ਰ ਪੈਂਦਾ, ਸਪਰਿੰਗ ਥੱਲੇ ਇੱਥੋਂ ਪ੍ਰੈਸ਼ਰ ਹੁੰਦੇ ਹੋਣਗੇ ਤੇ ਫਿਰ ਇਹ ਪਿੱਛੇ ਨੂੰ ਚੱਕ ਹੁੰਦਾ ਹੋਊਗਾ ਫਾਲਾ। ਮੈਨੂੰ ਤਾਂ ਘੈਂਟ ਚੀਜ਼ ਲੱਗੀ, ਜੌਨ ਡੀਅਰ ਵਾਲਿਆਂ ਦੀ ਆ ਭਾਈ, ਜੌਨ ਡੀਅਰ ਵਾਲਿਆਂ ਨੇ ਬਣਾਈ ਹੋਈ ਆ। ਟੈਕਨੀਕ ਬਹੁਤ ਗੁੱਡ ਆ, ਆਪਾਂ ਦੇਖ ਸਕਦੇ ਹਾਂ ਜਿਵੇਂ ਆਹ ਚੀਜ਼ ਆ ਪੂਰਾ ਇੱਥੇ ਦੇਖੋ ਘਸਣ ਦਾ ਕੋਈ ਚੱਕਰ ਨਹੀਂ ਹੈਗਾ, ਗਰੀਸ ਵਗੈਰਾ ਦਿੱਤਾ, ਸਪਰਿੰਗ ਵਧੀਆ ਸਟਰੋਂਗ ਲਾਏ ਹੋਏ ਆ, ਥੱਲੇ ਨੂੰ ਲਾਏ ਹੋਏ ਆ, ਪਾਉਣੇ ਸੌਖੇ ਆ, ਸਾਰਾ ਕੁਛ ਗੁੱਡ ਆ। ਆਹ ਦੋਸਤੋ ਇੱਕ ਤਵੀਆਂ ਇੱਥੇ ਖੜ੍ਹੀਆਂ ਸੀਗੀਆਂ। ਮੈਂ ਇਹਨਾਂ ਨੂੰ ਰਿਕੁਐਸਟ ਤਾਂ ਕੀਤੀ ਸੀ ਕਿ ਇੱਕ ਵਾਰੀ ਓਪਨ ਕਰਕੇ ਕਲੋਜ਼ ਕਰਕੇ ਦਿਖਾ ਦਿਓ, ਮੈਂ ਵੀਡੀਓ ਬਣਾ ਲੈਂਦਾ। ਉਹ ਕਹਿੰਦੇ ਕੋਈ ਹਾਈਡ੍ਰੋਲਿਕ ਸਿਸਟਮ ਦੇ ਵਿੱਚ ਪ੍ਰੋਬਲਮ ਹੈ, ਇਹਦੇ ਵਿੱਚ ਆਪਾਂ ਇਹਨੂੰ ਓਪਨ ਨਹੀਂ ਕਰ ਸਕਦੇ, ਤਾਂ ਹੀ ਇਹ ਇੱਥੇ ਰਿਪੇਅਰ ਵਾਸਤੇ ਆਇਆ। ਉਹ ਸਾਹਮਣੇ ਜਿਹੜੀ ਆ ਇਹਨਾਂ ਦੀ ਰਿਪੇਅਰ ਸ਼ਾਪ ਆ। ਮੈਂ ਕਿਹਾ ਚਲੋ ਇੱਦਾਂ ਹੀ ਵੀਡੀਓ ਇੱਕ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਤਾਂ ਚਲੋ ਨੈੱਟ 'ਤੇ ਵੀ ਬਹੁਤ ਵੀਡੀਓਜ਼ ਪਈਆਂ ਹੋਈਆਂ ਨੇ। ਇਹ ਇੱਕ ਇਹਨਾਂ ਦਾ ਕੁੱਤਾ ਬਹੁਤ ਘੁੰਮਦਾ ਇੱਧਰ ਉੱਧਰ ਅਤੇ, ਪਰ ਚਲੋ ਫਿਰ ਵੀ ਕੀ ਪਤਾ ਹੁੰਦਾ ਕੁਛ ਵੱਖਰਾ ਇਸ ਵੀਡੀਓ ਦੇ ਵਿੱਚ ਮਿਲ ਜੇ ਤੁਹਾਨੂੰ। ਆਹ ਇਹਨਾਂ ਨੇ ਸਪੀਡ ਲਿਖੀ ਹੋਈ ਆ ਵੀ ਪੱਚੀ ਕਿਲੋਮੀਟਰ 'ਤੇ ਚੱਲਦੀ ਹੈ ਭਾਈ। ਪਿੱਛੇ ਆਹ ਰੋਲਰ ਲੱਗਿਆ ਹੋਇਆ, ਟਾਇਰ ਦਿੱਤੇ ਨੇ ਅਤੇ ਇਹ ਜਿਹੜਾ ਪਾਰਟ ਆ ਇਹ ਇਹਨਾਂ ਦਾ ਓਪਨ ਹੁੰਦਾ ਹੋਊਗਾ। ਆਹ ਇੱਧਰ ਨੂੰ ਦੋ ਅਤੇ ਪਰਲੇ ਪਾਸੇ ਦੋ। ਆਹ ਵੀ ਜਿਵੇਂ ਰੋਲਰ ਆ ਇਹਦੇ ਪਿੱਛੇ ਆ ਜਾਂਦਾ ਹੋਊਗਾ, ਪੂਰਾ ਕਵਰ ਕਰਦਾ ਹੋਊਗਾ। ਵੱਡਾ ਟਰੈਕਟਰ ਨਿਊ ਹੋਲੈਂਡ ਦਾ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਸਿਸਟਮ ਆ ਸਾਰਾ ਇਹਨਾਂ ਦੇ। ਆਹ ਹਾਈਡ੍ਰੋਲਿਕ ਪੰਪ ਆ ਜਿਹੜੇ ਉਹ ਅੰਦਰ ਲੱਗੇ ਹੋਏ ਆ, ਜਿਹੜੇ ਓਪਨ ਕਰਦੇ ਆ ਸਾਰਾ ਕੁਛ। ਵੈਸੇ ਤਾਂ ਇੰਡੀਆ ਵੀ ਆਪਣੇ ਹੁਣ ਇਹ ਟੈਕਨੀਕ ਆਉਣ ਲੱਗ ਗਈ ਆ ਵਧੀਆ ਤਰੀਕੇ ਦੀ, ਪਰ ਫਿਰ ਵੀ ਇਹ ਥੋੜ੍ਹਾ ਜਿਹਾ ਮੈਨੂੰ ਡਿਫਰੈਂਟ ਲੱਗਿਆ। ਆਹ ਜਿਹੜੀ ਹਾਈਡ੍ਰੋਲਿਕ ਪਾਈਪਸ ਜਾਂਦੀਆਂ ਨੇ, ਆਹ ਪਿੱਛੇ ਟਰੈਕਟਰ ਦਾ ਸਿਸਟਮ ਆ ਜਿਹੜਾ ਲੱਗੀਆਂ ਹੋਈਆਂ ਨੇ ਹਾਈਡ੍ਰੋਲਿਕ 'ਤੇ ਸਪਲਾਈ ਕਰਦੀਆਂ ਨੇ ਜਿਹੜਾ ਫਿਊਲ ਨੂੰ ਪਿੱਛੇ ਤੱਕ, ਜਿਹੜਾ ਆਪਣਾ ਹਾਈਡ੍ਰੋਲਿਕ ਫਿਊਲ ਹੁੰਦਾ ਆ। ਵਧੀਆ ਕੁਆਲਿਟੀ ਦੀਆਂ ਤਵੀਆਂ, ਜਿਵੇਂ ਆਹ ਵੱਖਰੀ ਡਾਇਰੈਕਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ ਕੱਟ ਵਾਲੀਆਂ, ਉਹ ਵੱਖਰੀ ਡਾਇਰੈਕਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ। ਮੈਨੂੰ ਲੱਗਦਾ ਇੱਕੋ ਵਾਰੀ 'ਚ ਕਰ ਜਾਂਦੀਆਂ ਹੋਣਗੀਆਂ ਕੰਮ ਇਹ। ਆਹ ਜਿਹੜਾ ਟਰੈਕਟਰ ਆ ਫਿਰ ਆਹ ਇਹਨੂੰ ਖਿੱਚਦਾ ਭਾਈ। ਤੁਸੀਂ ਦੇਖ ਸਕਦੇ ਹੋ ਟਾਇਰ ਦਾ ਸਾਈਜ਼ ਕਿੱਡਾ ਆ। ਇਹ ਨਿਊ ਹੋਲੈਂਡ ਦਾ ਟਰੈਕਟਰ ਆ, ਬੜਾ ਤਕੜਾ ਟਰੈਕਟਰ ਆ ਭਾਈ। ਇਹਦਾ ਹੈਗਾ ਆ ਟੀ ਏਟ ਸਾਢੇ ਤਿੰਨ ਸੌ, ਪੂਰਾ ਤਕੜਾ ਸਿਰੇ ਦਾ ਟਰੈਕਟਰ ਆ। ਮਿਚਲਨ ਦੇ ਟਾਇਰ ਨੇ। ਆਹ ਵੀ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਇਹਦੇ ਵਿੱਚ ਕੁਛ ਐਡ ਔਨ ਕਰਨ ਨੂੰ ਬਾਹਰ ਕੱਢ ਕੇ ਵੱਖਰਾ ਐਕਸਲ ਲਾਇਆ ਹੈ। ਉਹੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਇੱਧਰ ਖੜ੍ਹਾ, ਟਰਾਲੀ ਲੈ ਕੇ ਆਇਆ ਇਹ। ਆਹ ਵੀਡੀਓ ਵੀ ਤੁਹਾਨੂੰ ਬਣਾ ਦਿੰਦੇ ਆ। ਇਹ ਵੱਖਰਾ ਟਰੈਕਟਰ ਆ, ਇਹ ਵੀ ਸੇਮ ਲੱਗਦਾ ਮੈਨੂੰ। ਇੱਥੇ ਸਾਢੇ ਤਿੰਨ ਸੌ ਸੀ ਵੀ ਟੀ ਹੈ ਕੁਛ ਮੈਗਨਮ। ਆਹ ਟਰਾਲੀ ਆ, ਟਰਾਲੀ ਵੀ ਪ੍ਰੋਪਰ ਹਾਈਡ੍ਰੋਲਿਕ ਸਿਸਟਮ ਵਾਲੀ ਆ ਸਾਰੀ, ਜਿਵੇਂ ਹਾਈਡ੍ਰੋਲਿਕ ਪਾਈਪ ਲੱਗੇ ਹੋਏ ਆ, ਕੋਈ ਲਿਫਟ ਨਾਲ ਚੱਕਣ ਵਾਲਾ ਕੰਮ ਹੈ ਨਹੀਂ ਇਹਨਾਂ ਦਾ। ਪ੍ਰੋਪਰ ਇੰਡੀਕੇਟਰ ਵਗੈਰਾ ਦਿੱਤੇ ਹੋਏ ਆ ਅਤੇ ਏਅਰ ਬ੍ਰੇਕ ਸਿਸਟਮ ਆ ਟਰਾਲੀ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿੱਡੇ ਕਿੱਡੇ ਟਾਇਰ ਨੇ, ਕਿੱਡਾ ਕਿੱਡਾ ਕੰਮ ਤਾਮਝਾਮ ਇਹਨਾਂ ਦਾ ਤਗੜਾ ਆ। ਆਹ ਜਿਹੜਾ ਸਿਸਟਮ ਆ ਬ੍ਰੇਕਿੰਗ ਸਿਸਟਮ, ਤੁਸੀਂ ਇਹ ਦੇਖੋ ਏਅਰਲਾਈਨ ਬ੍ਰੇਕਿੰਗ ਸਿਸਟਮ ਆ। ਉਹ ਜਿਹੜੇ ਕਾਲੇ ਰੰਗ ਦੇ ਤੁਹਾਨੂੰ ਸਿਲੰਡਰ ਦਿਖ ਰਹੇ ਨੇ, ਇਹਨੂੰ ਮਿਕਸੀ ਕਹਿੰਦੇ ਆ। ਇਹ ਬ੍ਰੇਕਾਂ ਨੂੰ ਏਅਰ ਬ੍ਰੇਕ ਦੇ ਨਾਲ ਜਿਵੇਂ ਟਰੱਕਾਂ ਦੇ ਵਿੱਚ ਹੁੰਦੀ ਆ ਉਵੇਂ ਆ। ਉਹ ਬ੍ਰੇਕ ਡਰਮ ਆ ਸਾਹਮਣੇ, ਉਵੇਂ ਇਹਦੀ ਬ੍ਰੇਕ ਆ ਵੱਖਰੀ ਟਰਾਲੀ ਦੀ। ਵੱਡਾ ਵਜਨ ਲੈ ਕੇ ਜਾਣਾ ਫਿਰ ਇਹਦੀ ਵੱਖਰੀ ਬ੍ਰੇਕ ਹੋਊਗੀ, ਜਿਵੇਂ ਟਰੱਕਾਂ ਦੇ ਵਿੱਚ ਹੁੰਦੀ ਆ ਟਰਾਲਿਆਂ ਦੀ ਵੱਖਰੀ ਬ੍ਰੇਕ ਪਿੱਛੇ ਏਅਰਲਾਈਨ ਦੇ ਨਾਲ ਜੋੜ ਦਿੰਦੇ ਨੇ, ਜਿਵੇਂ ਹਾਈਡ੍ਰੋਲਿਕ ਪਾਈਪ ਦੇ ਨਾਲ ਇਹ ਏਅਰਲਾਈਨ ਵੀ ਜੁੜਦੀ ਹੋਊਗੀ।
ਉਸ ਤੋਂ ਬਾਅਦ ਇਹ ਇਹਦਾ ਪੰਪਰ ਲਾਇਆ ਹੋਇਆ ਇਹਨਾਂ ਨੇ, ਵਧੀਆ ਸਟਰੋਂਗ ਪਾਈਪ ਦਾ। ਇਹ ਵੀ ਮੂਵੇਬਲ ਆ, ਮਤਲਬ ਕਿ ਵੀ ਹਾਈਡ੍ਰੋਲਿਕ ਸਿਸਟਮ ਦੇ ਨਾਲ ਹੀ ਹੋਊਗਾ। ਦੇਖਦੇ ਹਾਂ ਥੱਲੇ, ਹਾਂ ਆਹ ਪੰਪ ਲੱਗਿਆ ਇਹਦੇ, ਉਹ ਵੀ ਇਹ ਵੀ ਹਾਈਡ੍ਰੋਲਿਕ ਸਿਸਟਮ ਦੇ ਨਾਲ ਹੀ ਆ, ਮੂਵੇਬਲ। ਇਹ ਥੱਲੇ ਹੁੰਦਾ ਹੋਊਗਾ, ਉੱਪਰ ਜਾਂਦਾ ਹੋਊਗਾ। ਪੂਰੀ ਵਧੀਆ ਚੀਜ਼ ਆ। ਬੇ B K T B K T B K T ਦੇ ਟਾਇਰ ਇਹਨੂੰ ਪਾਏ ਹੋਏ ਆ। ਪ੍ਰੋਪਰ ਵਧੀਆ ਰੀਝ ਨਾਲ ਬਣਾਉਂਦੇ ਆ ਜਿਹੜਾ ਇਕਵਿਪਮੈਂਟ ਬਣਾਉਂਦੇ ਆ, ਸਿਸਟਮੈਟਿਕ ਤਰੀਕੇ ਨਾਲ। ਇਹ ਇਹਨਾਂ ਦਾ ਘਰ ਆ ਬਾਈ ਬੰਦਿਆਂ ਦਾ, ਇਹ ਇੱਥੇ ਹੀ ਰਹਿੰਦੇ ਆ, ਇੱਥੇ ਹੀ ਇਹਨਾਂ ਦਾ ਕੰਮ ਆ। ਆ ਵੱਡੀਆਂ ਵੱਡੀਆਂ ਟੈਂਕੀਆਂ ਨੇ ਜਿਹਦੇ ਵਿੱਚ ਕੈਲਸ਼ੀਅਮ ਆ, ਹੋਰ ਪਤਾ ਨਹੀਂ ਕੀ ਕੁਛ ਆ ਜਿਹੜਾ ਆਪਣਾ ਖੇਤਾਂ ਦੇ ਵਿੱਚ ਪੈਂਦਾ ਆ, ਉਹ ਸਾਰਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕੈਲਸ਼ੀਅਮ ਲਿਖਿਆ ਹੋਇਆ, ਪੋਟਾਸ਼ੀਅਮ ਲਿਖਿਆ ਹੋਇਆ, ਪਲਾਂਟਰ ਆ। ਇੱਦਾਂ ਹੀ ਆਹ ਜਿਹੜਾ ਡਰਾਈਵਰ ਆ ਇਹ ਭਾਈ ਟਰਾਲੀ ਚਲਾਉਂਦਾ ਸੀ, ਇਹਦੀ ਛੁੱਟੀ ਹੋ ਗਈ, ਇਹ ਚੱਲਿਆ ਘਰ ਨੂੰ। ਆ ਇਹਨਾਂ ਦਾ ਘਰ ਆ। ਠੀਕ ਹੈ ਜੀ, ਤੁਹਾਨੂੰ ਫਿਰ ਵਧੀਆ ਲੱਗਿਆ ਹੋਊਗਾ ਮੈਨੂੰ ਲੱਗਦਾ, ਵੀਡੀਓ ਦੇਖ ਕੇ ਆਨੰਦ ਆਊਗਾ। ਅੱਗੇ ਤੋਂ ਸੁਧਾਰ ਕਰਾਂਗੇ, ਇਹ ਪਹਿਲੀ ਵੀਡੀਓ ਆ, ਨਵਾਂ ਕੰਮ ਸ਼ੁਰੂ ਕੀਤਾ। ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।